ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਵਿੱਤ ਵਿਭਾਗ ਦੇ ਵੱਲੋਂ ਪੰਜਾਬ ਦੇ ਵੱਖ-ਵੱਖ ਵਿਭਾਗਾਂ ਨੂੰ ਇੱਕ ਜ਼ਰੂਰੀ ਪੱਤਰ ਜਾਰੀ ਕੀਤਾ ਹੈ ਔਰ ਇਸ ਪੱਤਰ ਦੇ ਨਾਲ ਇਹ ਵੀ ਲਿਖਿਆ ਹੈ ਕਿ ਚੌਵੀ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਇਸ ਸੰਬੰਧੀ ਫਾਈਨਲ ਰਿਪੋਰਟ ਜਿਹੜੀ ਹੈ ਉਹ ਪੇਸ਼ ਕੀਤੀ ਜਾਵੇ। ਔਰ ਇਸ ਅਹਿਮ ਪੱਤਰ ਦੇ ਵਿੱਚ ਪੂਰੀ ਜਾਣਕਾਰੀ ਲੈ ਲੈਂਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਜੀ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਇਸ ਪੱਤਰ ਦੇ ਵਿੱਚ ਅਸਲ ਦੇ ਵਿੱਚ ਕੀ ਪੁੱਛਿਆ ਗਿਆ ਹੈ ਦੋਸਤੋ? ਗਿਆਰਾਂ ਚਾਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਇਹ ਪੱਤਰ ਹੈ ਜਾਰੀ ਕੀਤਾ ਗਿਆ ਹੈ ਔਰ ਇਸ ਸੰਬੰਧ ਰਿਪੋਰਟ ਸੰਬੰਧ ਜਿਹੜੀ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ ਚੌਵੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸਾਢੇ ਗਿਆਰਾਂ ਵਜੇ ਜਿਹੜੀ ਹੈ ਚੰਡੀਗੜ੍ਹ ਵਿਖੇ ਇੱਕ ਖਾਸ ਮੀਟਿੰਗ ਜਿਹੜੀ ਹੈ ਰੱਖੀ ਗਈ ਹੈ ਇਸ ਪੱਤਰ ਦੇ ਸੰਬੰਧ ਵਿੱਚ। ਸੋ ਅੱਜ ਜਾਣ ਲੈਂਦੇ ਹਾਂ ਇਸ ਪੱਤਰ ਦੇ ਵਿੱਚ ਅਜਿਹਾ ਖਾਸ ਕੀ ਹੈ ਦੋਸਤੋ। ਸੌਰਵ ਸ਼ਰਮਾ ਵਰਸਿਸ ਸਟੇਟ ਆਫ ਪੰਜਾਬ ਦਾ ਇੱਕ ਅਹਿਮ ਕੇਸ ਜਿਹੜਾ ਹੈ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਚੱਲ ਰਿਹਾ ਸੀ, ਜਿਸ ਦੇ ਬਾਰੇ ਅਸੀਂ ਲਗਾਤਾਰ ਤੁਹਾਨੂੰ ਜਾਣਕਾਰੀ ਦਿੱਤੀ ਹੈ ਕਿ ਸਹਾਇਕ ਪ੍ਰੋਫੈਸਰ ਡਾਕਟਰ ਦੇ ਵੱਲੋਂ ਜਿਹੜਾ ਇਹ ਕੇਸ ਦਾਇਰ ਕੀਤਾ ਗਿਆ ਸੀ ਕਿ ਉਹਨਾਂ ਨੂੰ ਸੈਵਨਥ ਪੇ ਕਮਿਸ਼ਨ ਦੇ ਮੁਤਾਬਕ ਜਿਹੜੇ ਸਕੇਲ ਦਿੱਤੇ ਜਾ ਰਹੇ ਨੇ, ਪਰ ਅਸਲ ਦੇ ਵਿੱਚ ਉਹਨਾਂ ਨੂੰ ਦੋ ਹਜ਼ਾਰ ਸੋਲਾਂ ਦੇ ਜਿਹੜੇ ਰੂਲਸ ਨੇ ਉਸ ਦੇ ਮੁਤਾਬਕ ਛੇਵਾਂ ਪੇ ਕਮਿਸ਼ਨ ਦਾ ਜਿਹੜਾ ਉਹਦੇ ਮੁਤਾਬਕ ਜਿਹੜੇ ਸਕੇਲ ਜਿਹੜੇ ਨੇ ਬਣ ਦੇਣੇ ਬਣਦੇ ਨੇ। ਔਰ ਇਸ ਨੂੰ ਲੈ ਕੇ ਜਿਹੜਾ ਮਾਨਯੋਗ ਕੋਰਟ ਨੇ ਜਿਹੜੇ ਨੇ ਮੁਲਾਜ਼ਮ ਨੇ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਕੀਤਾ ਸੀ, ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਤੱਕ ਦਾ ਵੀ ਰੁਖ ਕੀਤਾ ਸੀ, ਪਰ ਅਸਲ ਦੇ ਵਿੱਚ ਜਿੱਤ ਜਿਹੜੀ ਹੈ ਮੁਲਾਜ਼ਮਾਂ ਦੀ ਹੋਈ ਸੀ। ਉਹਨਾਂ ਨੂੰ ਪੰਜਾਬ ਦੇ ਸਕੇਲ ਦੇਣ ਦੇ ਹੁਕਮ ਜਿਹੜੇ ਨੇ ਜਾਰੀ ਕੀਤੇ ਨੇ ਗਏ ਸੀ। ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜਾ ਹੈ ਪੰਜਾਬ ਸਰਕਾਰ ਵਿੱਤ ਵਿਭਾਗ ਨੇ ਜਿਹੜਾ ਹੈ ਵੱਖ-ਵੱਖ ਪਾਬੰਦੀ ਵਿਭਾਗਾਂ ਨੂੰ ਪੱਤਰ ਜਾਰੀ ਕਰਕੇ ਹਦਾਇਤ ਕੀਤੀ ਸੀ ਕਿ
ਸਨਮਾਨਿਤ ਕੀਤਾ ਜਾ ਰਿਹਾ ਹੈ। ਸਾਥੀ ਅਮਰਜੀਤ ਸਿੰਘ ਜੀ ਮੰਗਲੀ, ਇਹਨਾਂ ਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਜਾਊਗਾ। ਸਾਥੀ ਅਮਰਜੀਤ ਸਿੰਘ ਜੀ ਮੰਗਲੀ। ਸਾਥੀ ਜਗਦੀਪ ਸਿੰਘ ਜੀ ਹੋ ਗਏ ਜੀ। ਇਸ ਤੋਂ ਬਾਅਦ ਸਾਥੀ ਅੰਤਰ ਸਿੰਘ ਜੀ ਜੇਈ, ਜੋ ਕਿ ਟੀਐਸਯੂ ਦੇ ਸਕੱਤਰ ਚੁਣੇ ਗਏ ਨੇ। ਇਹਨਾਂ ਤੋਂ ਬਾਅਦ ਸਾਥੀ ਗੁਰਪ੍ਰੀਤ ਸਿੰਘ ਜੀ ਐਸਐਸਏ ਤੇ ਜੁਆਇੰਟ ਸੈਕਟਰੀ ਚੁਣੇ ਗਏ ਨੇ ਜੀ। ਇਹ ਤਾਂ ਸਾਡੇ ਪੁਰਾਣੇ ਸਾਥੀ ਰਹੇ ਨੇ ਤੇ ਟੀਐਸਯੂ ਦੇ ਵਿੱਚ ਸਰਗਰਮ ਸਾਥੀ ਸਾਡੇ ਗੁਰਪ੍ਰੀਤ ਸਿੰਘ ਜੀ। ਇਹਨਾਂ ਤੋਂ ਬਾਅਦ ਸਾਥੀ ਵਰਿੰਦਰ ਸਿੰਘ ਪਵਾਰ ਜੀ, ਉਹਨਾਂ ਨੂੰ ਬੇਨਤੀ ਕਰਾਂਗਾ ਵੀ ਉਹ ਵੀ ਹਾਰ ਪਵਾ ਕੇ ਸਨਮਾਨਿਤ ਹੋਣ। ਸਾਥੀ ਵਰਿੰਦਰ ਸਿੰਘ ਜੀ ਪਵਾਰ। ਸਾਥੀ ਪਿਆਰਾ ਸਿੰਘ ਜੀ ਏਐਲਐਮ, ਇਹਨਾਂ ਨੂੰ ਵੀ ਹਾਰ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ।
ਸਾਥੀ ਰਵਿੰਦਰ ਕੁਮਾਰ ਜੀ ਲਾਈਨਮੈਨ ਜੀ, ਇਹਨਾਂ ਨੂੰ ਵੀ ਜੀ ਆਇਆਂ ਆਖਦੇ ਹੋਏ ਟੀਐਸਯੂ ਦੇ ਵਿੱਚ, ਇਹ ਤਾਂ ਸਾਥੀ ਪੁਰਾਣੇ ਸਾਡੇ ਫੀਲਡ ਦੇ ਵਿੱਚ ਵੀ ਟੈਕਨੀਕਲ ਸਰਵਿਸ ਯੂਨੀਅਨ ਦੇ ਨਾਲ ਜੁੜੇ ਹੋਏ ਨੇ, ਤੇ ਮੈਂ ਪੂਰੀ ਟੀਮ ਨੂੰ ਵਧਾਈ ਦਿੰਦਾ ਅਤੇ ਆਸ ਕਰਦਾ ਵੀ ਇਹ ਟੀਮ ਜਿਹੜੀ ਹੈ ਨਿਰਪੱਖ ਨਿਰਪੱਖ ਹੋ ਕੇ ਸਾਂਝੇ ਲੜਾਈ ਜਿਹੜੀ ਹੈ ਉਹ ਪੂਰੀ ਲੜਾਈ ਲੜੀ ਜਾਊਗੀ ਅਤੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਊਗਾ ਅਤੇ ਮੈਨੇਜਮੈਂਟ ਤੋਂ ਆਪਣੀਆਂ ਮੰਗਾਂ।